ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਬਾਬਾ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਪਿੰਡ ਝੌਰ, ਜ਼ਿਲ੍ਹਾ gurdaspur ਵਿੱਚ ਇੱਕ ਸਾਲ ਦੇ ਸਮੇਂ ਬਾਅਦ ਲਗਭਗ ਛੇ ਸੱਤ ਵਾਰੀ ਗਏ। ਹਰ ਸਾਲ ਇਸ ਪਿੰਡ ਵਿੱਚ ਇੱਕ ਨਿਸ਼ਚਿਤ ਦਿਨ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਭੋਗ ਉਪਰੰਤ ਦੀਵਾਨ ਸਜਦੇ ਤੇ ਕੀਰਤਨ ਹੁੰਦੇ ਸਨ। ਇੱਕ ਵਾਰੀ ਇਸੇ ਤਰ੍ਹਾਂ ਦੀਵਾਨ ਲੱਗਾ ਹੋਇਆ ਸੀ ਤੇ ਬਾਬਾ ਜੀ ਵੀ ਸੰਗਤਾਂ ਸਮੇਤ ਉੱਥੇ ਪਹੁੰਚ ਗਏ। ਬਹੁਤ ਸਾਰੀ ਸੰਗਤ ਨੇ ਬਾਬਾ ਜੀ ਦੇ ਦਰਸ਼ਨ ਦੀਦਾਰੇ ਕੀਤੇ। ਘੰਟਾ ਕੁ ਦੀਵਾਨ ਸੁਣਨ ਉਪਰੰਤ ਬਾਬਾ ਜੀ ਉੱਠ ਪਏ ਤੇ ਬਹੁਤ ਸਾਰੀ ਸੰਗਤ ਉੱਠ ਕੇ ਨਾਲ ਤੁਰ ਪਈ। ਉਸੇ ਪਿੰਡ ਦਾ ਰਹਿਣ ਵਾਲਾ ਇੱਕ ਬਹੁਤ ਪ੍ਰਸਿੱਧ ਧਰਮ ਪ੍ਰਚਾਰਕ ਅਤੇ ਗੁਰਮਤਿ ਦੇ ਗਿਆਨ ਵਾਲਾ ਪੁਰਸ਼ ਗਿਆਨੀ ਮਾਨ ਸਿੰਘ ਸੀ। ਗਿਆਨੀ ਮਾਨ ਸਿੰਘ ਦਾ ਪਿੰਡ ਵੀ ਝੌਰ ਸੀ। ਉਹ ਵੀ ਉੱਠ ਕੇ ਬਾਬਾ ਜੀ ਦੇ ਨਾਲ ਤੁਰ ਪਿਆ। ਥੋੜ੍ਹਾ ਕੁ ਅੱਗੇ ਗਏ ਤਾਂ ਬਾਬਾ ਜੀ ਨੂੰ ਮਾਨ ਸਿੰਘ ਜੀ ਨੇ ਗੋਡਿਆਂ ਨੂੰ ਹੱਥ ਲਾ ਕੇ ਨਮਸਕਾਰ ਕਰਨੀ ਚਾਹੀ, ਪਰ ਬਾਬਾ ਜੀ ਨੇ ਉਸਦੇ ਦੋਵੇਂ ਹੱਥ ਆਪਣੇ ਹੱਥ ਵਿੱਚ ਫੜ ਲਏ ਤੇ ਗੋਡਿਆਂ ਨੂੰ ਹੱਥ ਨਾ ਲਗਾਉਣ ਦਿੱਤੇ। ਇੱਕ ਸਿੱਖ ਨੇ ਉੱਚੀ ਆਵਾਜ਼ ਵਿੱਚ ਬਾਬਾ ਜੀ ਨੂੰ ਦੱਸਿਆ ਕਿ ਇਹ ਗਿਆਨੀ ਮਾਨ ਸਿੰਘ ਜੀ ਹਨ। ਬਾਬਾ ਜੀ ਨੂੰ ਸ਼ਾਇਦ ਉਸ ਬਾ ਉਸ ਬਾਰੇ ਪਹਿਲਾਂ ਹੀ ਪਤਾ ਸੀ ਤੇ ਉਸ ਨਾਲ ਕੋਈ ਬਚਨ ਬਿਲਾਸ ਕਰਨਾ ਚਾਹੁੰਦੇ ਸਨ। ਸ਼ਾਇਦ ਇਸੇ ਕਰਕੇ ਹੀ ਬਾਬਾ ਜੀ ਨੇ ਉਸ ਦਾ ਹੱਥ ਆਪਣੇ ਹੱਥ ਵਿੱਚ ਫੜ ਰੱਖਿਆ ਸੀ। ਤੇ ਸੰਤਾਂ ਕੋਲ ਜੀਵਾਂ ਦਾ ਭਲਾ ਕਰਨ ਦੀ ਜੁਗਤੀ ਵੀ ਹੁੰਦੀ ਹੈ। ਇਸ ਜੁਗਤੀ ਨਾਲ ਸੰਤ ਅਜਿਹਾ ਵਾਤਾਵਰਨ ਪੈਦਾ ਕਰ ਦਿੰਦੇ ਹਨ, ਜਿਹੋ ਜਿਹੇ ਵਾਤਾਵਰਨ ਅਨੁਸਾਰ ਉਹ ਆਪਣੇ ਆਸੇ-ਪਾਸੇ ਵਿੱਚ ਕਾਮਯਾਬ ਹੋ ਸਕਣ। ਤੇ ਜਦੋਂ ਲੋਹਾ ਪੂਰਾ ਗਰਮ ਹੋ ਕੇ ਪਿਘਲ ਜਾਵੇ ਤਾਂ ਜਿਹੋ ਜਿਹੇ ਸਾਂਚੇ ਵਿੱਚ ਪਾ ਦਈਏ, ਉਹੋ ਜਿਹਾ ਹੀ ਲੋਹਾ ਰੂਪ ਧਾਰਨ ਕਰ ਲੈਂਦਾ ਹੈ। ਸੋ ਗਿਆਨੀ ਮਾਨ ਸਿੰਘ ਭਾਵੇਂ ਗੁਰਮਤਿ ਦਾ ਗਿਆਨਵਾਨ ਤੇ ਧਰਮ ਪ੍ਰਚਾਰਕ ਸੀ, ਪਰ ਉਹ ਮੀਟ, ਸ਼ਰਾਬ ਵਗੈਰਾ ਖਾ ਲੈਂਦਾ ਸੀ।
ਉਸ ਦੀ ਪ੍ਰਸਿੱਧੀ ਕੇਵਲ ਭਾਰਤ ਵਿੱਚ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਫੈਲੀ ਹੋਈ ਸੀ। ਤੇ ਉਸ ਦੇ ਆਪਣੇ ਕਹਿਣ ਮੁਤਾਬਕ ਜਦੋਂ ਘਰੋਂ ਤੁਰਦਾ ਤੇ ਪੈਸਿਆਂ ਵਾਲਾ ਥਲ ਥੈਲਾ ਖਾਲੀ ਕਰਕੇ ਝਾੜ ਕੇ ਤੁਰਦਾ, ਤੇ ਜਦੋਂ ਉਹ ਵਾਪਸ ਆਉਂਦਾ ਤਾਂ ਨੋਟਾਂ ਵਾਲਾ ਥੈਲਾ ਤੋਪਿਆਂ ਦੇ ਨਾਲ ਸੂਈ ਦੇ ਨਾਲ ਸੀ ਕੇ ਵਾਪਸ ਲੈ ਕੇ ਆਉਂਦਾ। ਤੇ ਬਾਬਾ ਹਜ਼ਾਰਾ ਸਿੰਘ ਜੀ ਨੇ ਵੀ ਮਾਨ ਸਿੰਘ ਦੀ ਸਿਫਤ ਕਰਨੀ ਸ਼ੁਰੂ ਕਰ ਦਿੱਤੀ। ਆਖਣ ਲੱਗੇ, ਮਾਨ ਸਿੰਘ ਬੜਾ ਵੱਡਾ ਗਿਆਨੀ ਹੈ, ਬਾਹਰਲੇ ਮੁਲਕਾਂ ਵਿੱਚ ਇਸ ਦੀ ਮਸ਼ਹੂਰੀ ਹੈ, ਗੁਰਬਾਣੀ ਦਾ ਬਹੁਤ ਪ੍ਰਚਾਰ ਕਰਦਾ। ਤੇ ਗਿਆਨੀ ਮਾਨ ਸਿੰਘ ਆਪਣੀ ਸਿਫਤ ਦੇ ਬਚਨ ਸੰਤਾਂ ਕੋਲੋਂ ਸੁਣ ਕੇ ਬੇਹੱਦ ਖੁਸ਼ ਹੋ ਰਿਹਾ ਸੀ। ਸਾਰੀ ਸੰਗਤ ਚੁੱਪ ਚਪੀਤੇ ਸੁਣ ਰਹੀ ਸੀ। ਸੋ ਬਾਬਾ ਜੀ ਨੇ ਮਾਨ ਸਿੰਘ ਦੀ ਫਿਰ ਵਡਿਆਈ ਕੀਤੀ ਤੇ ਉਸ ਦਾ ਆਪਣੇ ਹੱਥ ਵਿੱਚ ਫੜ ਕੇ ਕਿਹਾ, ਮਾਨ ਸਿਆਂ, ਤੂੰ ਬੜਾ ਵੱਡਾ ਗਿਆਨੀ ਹੈ ਤੇ ਮੈਨੂੰ ਇੱਕੋ ਟੱਪੇ ਦੇ ਵਿੱਚ ਦੱਸ ਕਿ ਰੱਬ ਇੱਕ ਹੈ ਜਾਂ ਦੋ? ਇੱਧਰ ਗਿਆਨੀ ਮਾਨ ਸਿੰਘ ਨੇ ਜਦੋਂ ਬਾਬਾ ਜੀ ਦੇ ਕੋਲੋਂ ਬਚਨ ਸੁਣੇ ਤਾਂ ਸੋਚਾਂ ਵਿੱਚ ਸੋਚਾਂ ਵਿੱਚ ਪੈ ਗਿਆ ਤੇ ਕੋਈ ਵੀ ਉੱਤਰ ਨਹੀਂ ਦਿੱਤਾ। ਤੇ ਬਾਬਾ ਜੀ ਦੀ ਗੱਲ ਦੇ ਵਿੱਚ ਵਜ਼ਨ ਸੀ ਤੇ ਬੜੀ ਡੂੰਘੀ ਰਮਜ਼ ਸੀ, ਜਿਸ ਦਾ ਜਵਾਬ ਦੇਣ ਲਈ ਉਹ ਚੁੱਪ ਰਿਹਾ। ਸੰਤਾਂ ਨੇ ਦੂਜੀ ਵਾਰੀ ਫਿਰ ਬਚਨ ਕੀਤਾ, ਦੂਜਾ ਅੱਖਰ ਨਾਲ ਨਹੀਂ ਲਾਉਣਾ, ਇੱਕੋ ਟੱਪੇ ਦੱਸ ਰੱਬ ਇੱਕ ਹੈ ਜਾਂ ਦੋ? ਉਸ ਕੋਲੋਂ ਫਿਰ ਨਾ ਬੋਲਿਆ ਗਿਆ, ਨੀਵੀਂ ਧੌਣ ਕਰਕੇ ਸੋਚ ਰਿਹਾ ਸੀ। ਬਾਬਾ ਜੀ ਨੇ ਮਾਨ ਸਿੰਘ ਨੂੰ ਫਿਰ ਤੀਜੀ ਵਾਰ ਵਚਨ ਕੀਤਾ, ਮਾਨ ਸਿਆਂ, ਤੂੰ ਏਡਾ ਵੱਡਾ ਵਿਦਵਾਨ ਹੈ, ਇੱਕੋ ਟੱਪੇ ਬੋਲ, ਰੱਬ ਇੱਕ ਹੈ ਕਿ ਦੋ? ਤੇ ਗਿਆਨੀ ਮਾਨ ਸਿੰਘ ਨੇ ਨੀਵੀਂ ਪਾ ਕੇ ਧੀਮੀ ਜਿਹੀ ਆਵਾਜ਼ ਵਿੱਚ ਕਿਹਾ, ਜੀ ਇੱਕ। ਤਾਂ ਉਸੇ ਵੇਲੇ ਬਾਬਾ ਹਜ਼ਾਰਾ ਸਿੰਘ ਜੀ ਨੇ ਉਸ ਨੂੰ ਪ੍ਰਸ਼ਨ ਕੀਤਾ, ਤਉ ਕਿਉ ਮੁਰਗੀ ਮਾਰੇ? ਕਿਉਂਕਿ ਪ੍ਰਭਾਤੀ ਰਾਗ ਦੇ ਵਿੱਚ ਵੀ ਆਉਂਦਾ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ, ਜੋ ਸਭ ਮੈਂ ਏਕ ਖੁਦਾਏ ਕਹਿਤ ਹੋ ਤਉ ਕਿਉ ਮੁਰਗੀ ਮਾਰੇ। ਤੇ ਮਾਨ ਸਿੰਘ ਨੂੰ ਬਾਬਾ ਜੀ ਦੀ ਰਮਜ ਸਮਝ ਆ ਗਈ। ਹੋਰ ਕੁਝ ਨਾ ਬੋਲਿਆ ਤੇ ਕੇਵਲ ਇੰਨੇ ਬੋਲ ਹੀ ਉਚਾਰ ਸਕਿਆ, ਮਾਫ ਕਰ ਦਿਓ ਜੀ, ਅੱਗੇ ਤੋਂ ਨਹੀਂ ਖਾਂਦਾ ਜੀ। ਸੰਤਾਂ ਨੇ ਉਸ ਦਾ ਹੱਥ ਛੱਡ ਦਿੱਤਾ ਤੇ ਨਮਸਕਾਰ ਕਰਕੇ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਗਿਆਨੀ ਮਾਨ ਸਿੰਘ ਪਿੱਛੇ ਹਟ ਗਿਆ ਤੇ ਬਾਬਾ ਜੀ ਅੱਗੇ ਤੁਰ ਪਏ।
ਸੋ ਬਾਬਾ ਜੀ ਦੀ ਸਮਝਾਉਣ ਦੀ ਜੁਗਤ ਵੀ ਨਿਰਾਲੀ ਸੀ, ਕਿਉਂਕਿ ਸਾਧਾਂ ਨੂੰ ਪਤਾ ਹੁੰਦਾ ਕਦੋਂ ਕਿਸ ਦਾ ਭਲਾ ਕਰਨਾ ਹੈ। ਸੋ ਬਾਬਾ ਜੀ ਵੀ ਬਚਨ ਕਰਦੇ ਸਨ ਕਿ ਭਾਈ ਮਲਪਕ ਖਾਣਿਆਂ ਦਾ ਤਿਆਗ ਕਰਨਾ ਹੈ, ਮੀਟ, ਸ਼ਰਾਬ, ਹੋਰ ਨਸ਼ਿਆਂ ਦੇ ਲਾਗੇ ਨਹੀਂ ਜਾਣਾ, ਕੇਵਲ ਅਤੇ ਕੇਵਲ ਸਮਰੱਥ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ ਅਤੇ ਬਾਣੀ ਬਾਣੀ ਦੇ ਧਾਰਨੀ ਹੋ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਉਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।